ਪਿੰਡ ਹੈ ਜੀ?
ਨਰਪੁਰ।
ਕੀ ਗੱਲਬਾਤ ਹੋਈ ਸਰ?
ਤੇ ਜੀ ਅੱਗ ਉਹ ਟਰੈਕਟਰ ਲੰਘਿਆ ਵਾ ਕੋਲੀ ਦਾ ਪੈਲੀ ਚੋਂ ਦੀ, ਤੇ ਅਜੇ ਪੈਲੀ 'ਚ ਅੱਧਾ ਕਿੱਲਾ ਗਾਹ ਨਹੀਂ ਗਿਆ ਤੇ ਮਗਰ ਅੱਗ ਲੱਗ ਗਈ ਆ। ਮਤਲਬ ਟਰੈਕਟਰ ਦੇ ਪਤਾ ਨਹੀਂ ਸਲੈਂਸਰ ਦਾ ਲੱਗੀ ਆ, ਚਾਹੇ ਕੋਈ ਸ਼ਾਰਟ ਹੋ ਕੇ ਕੀ ਡਿੱਗਾ ਉਹ ਚੋਂ। ਉਹ ਅਜੇ ਅਸੀਂ ਦੋ ਕਿੱਲੇ ਹਟਵੇਂ ਆ, ਬੁਝਾਉਣ ਆਏ ਆ ਤੇ ਸਾਡੀ ਕੋਈ ਪੇਸ਼ ਨਹੀਂ ਗਈ। ਤੇ ਸਾਡੇ ਆਂਢੀਆਂ ਗੁਆਂਢੀਆਂ ਭੈਣ ਭਰਾਵਾਂ ਦੀ ਸਾਰਿਆਂ ਦੀ ਦਸ ਕਿੱਲੇ ਕਣਕ ਸੜ ਗਈ ਆ। ਕਿਸੇ ਦੀ ਤਿੰਨ ਸੜ ਗਈ, ਕਿਸੇ ਦੀ ਦੋ ਸੜ ਗਈ, ਕਿਸੇ ਦੀ ਢਾਈ ਸੜ ਗਈ ਆ। ਦਸ ਕਿੱਲਿਆਂ ਦੇ ਕਰੀਬ ਪੂਰੀ ਕਣਕ ਸਾਡੇ ਸਾਰੇ ਫਰੀਕਾਂ ਦੀ ਸੜ ਗਈ ਆ।
ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਇਸ ਮਸਲੇ ਤੇ?
ਭਈ ਪੰਜਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਵਿੱਚ ਵਿਚਾਰੇ ਮਾਥੜੀ ਨੇ, ਦੋ ਦੋ ਤਿੰਨਾਂ ਤਿੰਨਾਂ ਕਿੱਲਿਆਂ ਵਾਲੇ ਦੀ ਮਾਲਕੀ ਕੁਛ ਨਹੀਂ ਹੁੰਦੇ, ਉਹ ਗਰੀਬਾਂ 'ਚ ਗਿਣੇ ਜਾਂਦੇ ਆ। ਤੇ ਇਹ ਸਰਕਾਰ ਨੂੰ ਉਹ ਚਾਹਵੇ ਤੇ ਇਹਨਾਂ ਦਾ ਵੇਖ ਕੇ ਇਹਨਾਂ ਦੀ ਇਨਕੁਆਇਰੀ ਕਰ ਸਕਦੇ ਵੀ ਇਹਨਾਂ ਦੀ ਜ਼ਮੀਨ ਕਿੰਨੀ ਆ। ਜਿਨ੍ਹਾਂ ਦਾ ਇਹੋ ਕੁਝ ਆ, ਇੱਕ ਘਰ ਦੀ ਤਿੰਨ ਕਿੱਲੇ ਹੀ ਆ, ਤਿੰਨਾਂ ਚੋਂ ਇੱਕ ਇਹ ਇੱਕ ਬੋਰੀ ਕਣਕ ਦੀ ਨਹੀਂ ਬਚੀ। ਕਈਆਂ ਦੀ ਦੋ ਢਾਈ ਸੜੀ, ਕਈਆਂ ਦੀ ਦੋ ਸੜੀ ਆ। ਜਿਨ੍ਹਾਂ ਦੇ ਦੋ ਦੋ ਕਿੱਲੇ ਆ, ਉਹਨਾਂ ਦੀ ਕਿੱਲਾ ਕਿੱਲਾ ਸੜ ਗਈ ਆ।
ਫਾਇਰ ਬ੍ਰਿਗੇਡ ਦੀ ਗੱਡੀਆਂ ਪਹੁੰਚੀਆਂ ਮੌਕੇ ਤੇ?
ਇੱਕ ਪਹੁੰਚੀ ਆ, ਤਕਰੀਬਨ ਉਦੋਂ ਅੱਗ ਬੁੱਝ ਗਈ ਸੀ, ਉਹਦਾ ਆ ਗਈ ਬਲਦੀ ਤੇ ਉਹ ਤਾਂ ਅੱਗ ਤਕਰੀਬਨ ਫਿਰ ਬੁੱਝ ਗਈ ਸੀ ਉਦੋਂ।
ਕਿੱਦਾਂ ਕਿੱਦਾਂ ਬੁੱਝੀ?
ਅੱਗ ਏਦਾਂ ਲੋਕਾਂ ਨੇ ਤੋਂ ਤਿੰਨਾਂ ਪਿੰਡਾਂ ਦੀ ਜਨਤਾ ਪੈ ਕੇ, ਟਰੈਕਟਰ ਪੈ ਕੇ ਉਹਨਾਂ ਬੁਝਾਈ।
ਠੀਕ ਹੈ ਜੀ। ਤੇ ਕਿਹੜਾ ਪਿੰਡ ਹੈ ਜੀ ਉਹਦੇ ਦੱਸ ਦਿਓ ਕੀ ਨਾਮ ਤੁਹਾਡਾ?
ਹਾਂਜੀ ਵੀਰ ਜੀ, ਮੇਰਾ ਨਾਮ ਮਨਦੀਪ ਕੌਰ ਹੈ, ਨਰਪੁਰ ਮੇਰਾ ਪਿੰਡ ਹੈ। ਮੇਰੀ ਇਹ ਤਿੰਨ ਕਿੱਲੇ ਜੋ ਕਣਕ ਸੀਗੀ, ਜਿਹੜੀ ਨਾ ਨਾਲ ਦੇ ਪਿੰਡ ਤੋਂ ਟਰੈਕਟਰ ਆਇਆ ਤੇ ਉਹਦੇ ਤੋਂ ਸਪਾਰਕ ਹੋਣ ਦੇ ਨਾਲ ਮੇਰੀ ਕਣਕ ਨੂੰ ਅੱਗ ਲੱਗ ਗਈ ਤੇ ਸਾਰੀ ਤਿੰਨ ਕਿੱਲੇ ਕਣਕ ਮੇਰੀ ਖਤਮ ਹੋ ਗਈ।
ਫਾਇਰ ਬ੍ਰਿਗੇਡ ਦੀ ਗੱਡੀਆਂ ਪਹੁੰਚੀਆਂ ਜੀ ਮੌਕੇ ਤੇ?
ਕਾ- ਪਹੁੰਚਿਆ, ਪਰ ਉਸ ਤੋਂ ਪਹਿਲਾਂ ਪਿੰਡ ਵਾਲਿਆਂ ਨੇ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਕੇ ਬੁਝਾ ਲਈ।
ਕਿੰਨੇ ਕਿੱਲੇ ਸਾਰੀ ਟੋਟਲ ਜਿਹੜੀ ਅੱਗ ਲੱਗੀ ਹੋਈ ਹੈ?
ਇਹ ਤਕਰੀਬਨ ਨੌ ਦਸ ਕਿੱਲੇ ਦੇ ਵਿੱਚ ਜ਼ਮੀਨ ਹੈ।
ਸਰਕਾਰ ਕੀ ਮੰਗ ਕਰਦੀ ਹੈ?
ਸਰਕਾਰ ਤੋਂ ਕਿ ਸਾਡਾ ਜੋ ਵੀ ਆ ਮਤਲਬ ਕਿ ਖਰਚਾ ਹੈ ਜੋ ਸਾਡਾ ਉਹ ਦਿੱਤਾ ਜਾਵੇ, ਸਾਡਾ ਮਤਲਬ ਕਿ ਭਰਿਆ ਜਾਵੇ ਹਰਜਾਨਾ ਜੋ ਵੀ ਹੋਇਆ ਨੁਕਸਾਨ ਸਾਡਾ।
ਅਹ ਕੀ ਨਾਮ ਹੈ ਜੀ ਤੁਹਾਡਾ?
ਤਰਸੇਮ।
ਕੀ ਗੱਲਬਾਤ ਹੋਈ ਸਾਰੀ?
ਹਾਂਜੀ।
ਕੀ ਗੱਲ ਹੋਈ ਜੀ ਸਾਰੀ ਪੈਲੀ ਤੇ ਕਿੱਦਾਂ ਅੱਗ ਲੱਗੀ ਜੀ?
ਆ ਭਾਈ ਸਾਡੀ ਆ ਦੋ ਕਿੱਲੇ।
ਕਿਵੇਂ ਅੱਗ ਲੱਗੀ ਜੀ?
ਅੱਛਾ।
ਬਾਪੂ ਜੀ, ਕਿਵੇਂ ਅੱਗ ਲੱਗੀ ਆ? ਅੱਗ ਕਿੱਦਾਂ ਲੱਗੀ ਆ?
ਹਾਂ, ਅੱਗ ਲੱਗੀ।
ਕਿ ਉਹ ਉਹ ਹਾਂਜੀ ਬਾਈ, ਕੀ ਨਾਮ ਤੇ ਇਹ ਕੀ ਨਾਮ ਤੁਹਾਡਾ ਤੇ ਦੱਸ ਦਿਓ ਵੀ ਇਹ ਕਿਵੇਂ ਅੱਗ ਲੱਗੀ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ, ਪਿੰਡ ਨਰਪੁਰ। ਲੱਗਦੇ ਪਿੰਡ ਤੋਂ ਕੋਟਲੀ ਟਰੈਕਟਰ ਆਇਆ, ਉਹ ਚੋਂ ਕੋਈ ਸਪਾਰਕ ਹੋਣ ਦੇ ਨਾਲ ਕੋਈ ਚੰਗਿਆੜਾ ਨਿਕਲਿਆ ਵਾ, ਉਹਦੇ ਕਰਕੇ ਆਪਣੀ ਅੱਗ ਲੱਗ ਗਈ ਆ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਵਾ। ਨੌ ਦਸ ਏਕੜ ਦੇ ਕਰੀਬ ਕਣਕ ਸੜ ਚੁੱਕੀ ਆ। ਉਹਦੇ ਵਿੱਚ ਆ ਬਾਪੂ ਜੀ ਵੀ ਹੈਗੇ ਆ, ਉਹਨਾਂ ਦੀ ਵੀ ਇੱਕ- ਦੋ ਏਕੜ ਕਣਕ ਇਹਨਾਂ ਦੀ ਵੀ ਸੜ ਚੁੱਕੀ ਆ।
ਟੋਟਲ ਕਿੰਨਾ ਅਹ, ਲੱਗਦਾ ਵੀ ਕਿੰਨਾ ਕੁ ਨੁਕਸਾਨ ਆ, ਕਿੰਨੇ ਖਰਚੇ ਦਾ ਨੁਕਸਾਨ ਹੋ ਗਿਆ?
ਦਸ ਕਿੱਲੇ ਦਾ ਆਪਣੇ ਨੁਕਸਾਨ ਹੋਇਆ ਵਾ।
ਪੰਜ ਲੱਖ ਦਾ ਜੀ ਪੱਕਾ।
ਪੰਜ ਸਾਢੇ ਪੰਜ
ਪੰਜ ਸਾਢੇ ਪੰਜ ਲੱਖ ਦਾ ਨੁਕਸਾਨ ਹੋਇਆ ਵਾ।
ਪੰਜਾਹ ਪੰਜਾਹ ਹਜ਼ਾਰ ਦਾ।
ਪੰਜਾਬ ਸਰਕਾਰ ਕੋਲ ਇਹੋ ਮੰਗ ਆ ਕਿ ਇਹਨਾਂ ਨੂੰ ਬਣਦਾ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ ਕਿਸਾਨਾਂ ਦਾ।
ਫਾਇਰ ਬ੍ਰਿਗੇਡ ਤੇ ਗੱਡੀਆਂ ਪਹੁੰਚ ਗਈਆਂ ਮੌਕੇ ਤੇ?
ਨਹੀਂ ਜੀ, ਉਦੋਂ ਨੂੰ ਅੱਗ ਤਕਰੀਬਨ ਬੁਝਾ ਦਿੱਤੀ ਗਈ ਜਦੋਂ ਨੂੰ ਬੁਝੀਆਂ।
ਤੇ? ਅਹ ਕਿੰਨਾਂ ਨੇ ਭਜਾਈ, ਕਿੰਨਾਂ ਵੱਲੋਂ ਭਜਾਈ ਗਈ?
ਕਿਸਾਨਾਂ ਨੇ ਆਪਣੇ ਟਰੈਕਟਰਾਂ ਦੇ ਨਾਲ ਹੀ ਪਿੰਡ ਦੇ ਲੋਕਾਂ ਨੇ ਹਮਾਇਤ ਕਰਕੇ ਬੁਝਾਈ ਅੱਗ।
ਦੋ ਤਿੰਨ ਪਿੰਡਾਂ ਦੇ ਲੋਕ ਪੈ ਗਏ ਜੀ।
ਟਰੈਕਟਰਾਂ ਨਾਲ ਭਜਾਈ ਗਈ?
ਹਾਂਜੀ ਹਾਂਜੀ।
ਜਿਸ ਟਰੈਕਟਰ ਨਾਲ ਅੱਗ ਲੱਗੀ, ਉਹਨੇ ਮਦਦ ਕੀਤੀ ਕਿ ਜਾਂ ਉਹ ਭੱਜ ਗਏ?
ਨਹੀਂ ਜੀ, ਉਹ ਤੇ ਪਤਾ ਨਹੀਂ ਲੱਗਾ, ਉਹਦੇ ਮੌਕੇ ਤੇ ਕੋਈ ਆਇਆ ਹੀ ਨਹੀਂ ਜੀ।
ਪਤਾ ਲੱਗਾ ਨਹੀਂ ਵੀ ਹੈ ਕੌਣ ਆ, ਕੋਈ ਪਤਾ ਲੱਗਾ?
ਪਤਾ ਲੱਗਾ ਨਾਲ ਨਾਲ ਦੇ ਪਿੰਡ ਦਾ ਟਰੈਕਟਰ ਹੀ ਜੀ।
ਠੀਕ ਹੈ।
ਦੱਸਿਆ ਤੁਹਾਨੂੰ ਅੱਗੇ ਬਾਪੂ ਜੀ ਨੇ ਨਾਂ ਉਹਨਾਂ ਦਾ।
ਠੀਕ ਹੈ।